Hello everyone, welcome to our channel Taj 13। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤਾਜ 13 ਬਹੁਤ ਬਹੁਤ ਸਵਾਗਤ ਹੈ ਜੀ। ਹੋਪ ਕਰਦੇ ਹਾਂ ਕਿ ਸਾਰੇ ਵਧੀਆ ਹੋਣਗੇ ਤੇ ਤੁਹਾਨੂੰ ਸਾਰੀਆਂ ਵੀਡੀਓ ਸਾਡੇ ਪਸੰਦ ਆ ਰਹੀਆਂ ਹੋਣਗੀਆਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਕ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹੇ ਤੇ ਅੱਗੇ ਸ਼ੇਅਰ ਲਾਈਕ ਕਰਨਾ ਨਾ ਭੁੱਲਿਓ। ਜਿਹੜੀ ਅੱਜ ਇਹ ਵੀਡੀਓ ਆਪਾਂ ਹੈਂਡਵਰਕ ਦੀ ਲੈ ਕੇ ਆਏ ਆਂਗੇ, ਆਪਾਂ ਜਿਹੜੀ ਵੀਡੀਓ ਬਹੁਤ ਘੱਟ ਪਾ ਰਹੇ ਹਾਂ ਕਿਉਂਕਿ ਆਪਣੇ ਕੋਲ ਟਾਈਮ ਨਹੀਂ ਲੱਗ ਰਿਹਾ। ਆਪਣੇ ਜਿਹੜੇ ਸੂਟ ਨੇ ਥੋੜੇ ਜਲਦੀ ਨਾਲ ਚਲੇ ਜਾਂਦੇ ਨੇ ਜੀ। ਅੱਜ ਆਪਾਂ ਇਹ ਬਣਾ ਰਹੇ ਹਾਂ ਹੈਂਡਵਰਕ ਦੇ ਸੂਟ, ਹੈ ਵੀ ਬਹੁਤ ਸੋਹਣੇ ਬਣੇ ਹੋਏ ਨੇ ਜੀ। ਇਹ ਲਾਈਟ ਗ੍ਰੀਨ ਜਿਹਾ ਕਲਰ ਹੈ ਜੀ ਇਹ ਤਾਂ ਸੂਟ ਦਾ। ਇਹ ਔਰਗੈਂਜਾ ਸਾਟਨ ਹੈ, ਬਿਲਕੁਲ ਪਿਓਰ ਔਰਗੈਂਜਾ ਸਾਟਨ ਦਾ ਸਟੱਫ ਲੱਗਿਆ ਹੋਇਆ ਜੀ ਆਪਾਂ ਇਹਦੇ ਤੇ ਪੱਲਿਆਂ ਤੇ ਖੁੰਝਿਆਂ ਤੇ ਐਵੇਂ ਵਰਕ ਹੋਇਆ ਹੋਇਆ ਹੈ। ਵਰਕ ਦੀ ਫੁੱਲ ਫਿਨਿਸ਼ਿੰਗ ਹੈਗੀ। ਸਾਰੇ ਸ਼ਰਟ ਤੇ ਜੀ ਬੂਟੀ ਫਲਾਵਰ ਛੋਟਾ ਛੋਟਾ ਬਣਿਆ ਹੋਇਆ ਜੀ। ਇਹ ਵਾਲਾ ਇਹਦਾ ਗਲਾ ਬਣਿਆ ਹੋਇਆ ਜੀ। ਗਲੇ ਦੀ ਲੁੱਕ ਤੁਸੀਂ ਵੇਖ ਸਕਦੇ ਹੋਗੇ। ਜੇਕਰ ਤੁਸੀਂ ਇਹ ਚੋਂ ਕੁਝ ਵੀ ਹੈਵੀ ਜਾਂ ਬਣਾਉਣਾ ਹੋਵੇ, ਹਲਕਾ ਬਣਾਉਣਾ, ਆਪਣੀ ਪਸੰਦ ਤੇ ਹੋ ਸਕਦਾ। ਤੇ ਜਿਹੜੀਆਂ ਇਹਦੀਆਂ ਬਾਜੂ ਨੇ ਐਵੇਂ ਹੈਵੀ ਬਣੀਆਂ ਹੋਈਆਂ ਨੇ ਜੀ। ਆਪਾਂ ਬੈਕ ਤੇ ਵੀ ਸਾਰੀ ਤੇ ਵਰਕ ਕਰਿਆ ਜੀ। ਇਹਦੇ ਤੇ ਬੈਕ ਤੇ ਆਪਾਂ ਛੋਟੇ ਛੋਟੇ ਫਲਾਵਰ ਰੱਖੇ ਨੇ ਸਾਰੇ ਤੇ। ਸਟਿਚਿੰਗ 'ਚ ਆਪਾਂ ਫਿਨਿਸ਼ਿੰਗ ਲੇਸ ਨਾਲ ਕਰੀ ਹੈ ਜੀ, ਮੋਤੀਆਂ ਵਾਲੀ ਨਾਲ। ਇਹਦੀ ਆਪਾਂ ਬਾਟਮ ਤੇ ਵਰਕ ਕਰਿਆ, ਹਲਕਾ ਵਰਕ ਕਰਿਆ ਜੀ ਬਾਟਮ ਤੇ ਆਪਾਂ ਇਹਦੀ ਤੇ। ਜੇਕਰ ਤੁਸੀਂ ਇਸ ਤੋਂ ਹੈਵੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਹੋ ਸਕਦਾ। ਇਹ ਵਾਲਾ ਆਪਾਂ ਬਾਟਮ ਤੇ ਹਲਕਾ ਵਰਕ ਹੈ ਜੀ। ਇਹਦਾ ਆਪਾਂ ਦੁਪੱਟਾ ਰੱਖਿਆ ਹੈਗਾ ਫੁੱਲ ਔਰਗੈਂਜਾ ਦਾ। ਜਿਹੜੀ ਆਪਣੀ ਦੁਪੱਟੇ ਦੀ ਲੁੱਕ ਸਾਰੀ ਡਿਪੈਂਡ ਕਰਦੀ ਹੈ ਜੀ ਸੂਟ ਤੇ। ਜੇਕਰ ਆਪਣਾ ਦੁਪੱਟਾ ਵਧੀਆ ਹੋਊਗਾ, ਸੂਟ ਦੀ ਜਿਹੜੀ ਲੁੱਕ ਆ ਉਹ ਆਟੋਮੈਟਿਕਲੀ ਬਹੁਤ ਸੋਹਣੀ ਆਉਣੀ ਹੈਗੀ। ਬਹੁਤ ਹੀ ਪਿਆਰਾ ਦੁਪੱਟਾ ਹੈ। ਤੁਸੀਂ ਇਹ ਕਲਰ ਵੇਖ ਸਕਦੇ ਹੋ। ਇਹ ਆਪਣੇ ਸੂਟ ਦਾ ਕਲਰ ਆ ਗਿਆ, ਇਹ ਵਰਕ ਦਾ ਕਲਰ ਆ ਗਿਆ, ਜਿਹਦੇ ਵਿੱਚ ਆਪਾਂ ਨੇ ਪੈਚ ਲਾ ਕੇ ਫਿਨਿਸ਼ਿੰਗ ਕਰਵਾਈ ਹੈ ਤੇ ਫੁੱਲ ਆਪਾਂ ਨੇ ਇਹਦੇ ਵਿੱਚ ਵਰਕ ਕਰਿਆ ਸਾਰੇ ਸੂਟ ਦੁਪੱਟੇ 'ਚ। ਐਵੇਂ ਆਪਾਂ ਹੈਵੀ ਦੁਪੱਟਾ ਬਣਾਇਆ ਹੈਗਾ ਤੇ ਇਹਦੀ ਜਿਹੜਾ ਇਹਦਾ ਕੰਟਰਾਸਟ ਬਹੁਤ ਸੋਹਣਾ ਹੈ ਜੀ ਬਣਿਆ ਹੋਇਆ ਤੇ ਲੇਸ ਨਾਲ ਫਿਨਿਸ਼ਿੰਗ ਕਰੀ ਹੋਈ ਹੈ। ਜਦੋਂ ਆਪਾਂ ਇਹਨੂੰ ਵੀਅਰ ਕਰਾਂਗੇ, ਜਿਹੜੀ ਇਹਦੀ ਲੁੱਕ ਹੈ ਦੁਪੱਟੇ ਦੇ ਨਾਲ ਬਹੁਤ ਹੀ ਪਿਆਰੀ ਬਣੂਗੀ। ਇਹ ਫੁੱਲ ਪਿਓਰ ਔਰਗੈਂਜਾ ਦੁਪੱਟਾ ਹੈ ਜੀ ਇਹ ਵਾਲਾ। ਸੈਕੰਡ ਸੂਟ ਆ ਗਿਆ ਜੀ ਆਪਣਾ। ਇਹ ਆਪਾਂ ਡਰੈਸ ਬਣਵਾਈ ਹੈ।
ਜਿਹੜਾ ਇਹ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈਗਾ। ਹਲਕਾ ਜਿਹਾ ਬਰਾਊਨ ਕਲਰ ਚ ਆ ਜਾਂਦਾ, ਪਰ ਇਹ ਕਲਰ ਬਹੁਤ ਪਿਆਰਾ ਹੈ। ਇਹ ਹਾਈ ਗ੍ਰੇਡ ਸਿਲਕ ਹੈ, ਇਹ ਬਹੁਤ ਸੋਹਣਾ ਸਟੱਫ ਹੈ ਜੀ। ਜਿਹੜੇ ਇਹਦਾ ਬਾਜੂ ਹੈ, ਇਹ ਵੀ ਹੈਵੀ ਹੈ, ਇਹ ਬਿਲਕੁਲ ਹੈਵੀ ਹੈ। ਇਹ ਸਟੱਫ ਵੀ ਪਿਓਰ ਵਾਲਾ ਵਰਤਿਆ ਆਪਾਂ ਨੇ, ਹੈਵੀ ਬਾਜੂ ਵਰਤੀ ਹੈ, ਲਾਈ ਵਰਕ ਕਰਿਆ ਆਪਾਂ ਨੇ। ਤੇ ਸਾਰੀ ਸ਼ਰਟ ਤੇ ਜਿਹੜੀ ਕਿ ਆਪਾਂ ਨੇ ਬਹੁਤ ਸ਼ਾਰਟ ਬਣਾਈ ਹੈ ਜੀ ਲਹਿੰਗੇ ਦੇ ਨਾਲ, ਪਰ ਆਪਾਂ ਨੇ ਇਹਦੇ ਤੇ ਫੁੱਲ ਤੇ ਆਪਾਂ ਨੇ ਤੇ ਵਰਕ ਕਰਿਆ। ਸਾਰੀ ਗਲੇ ਤੇ ਆਪਾਂ ਨੇ ਐਵੇਂ ਵਰਕ ਕਰਿਆ ਹੋਇਆ ਤੇ ਇੱਥੇ ਫਲਾਵਰ ਰੱਖਿਆ ਹੋਇਆ, ਠੀਕ ਹੈ ਜੀ। ਪਿੱਛੇ ਆਪਾਂ ਨੇ ਜਿੱਪ ਲਗਾਈ ਹੈ ਜੀ। ਤੇ ਜਿਹੜਾ ਆਪਾਂ ਇਹਦੇ ਨਾਲ ਲਹਿੰਗਾ ਤਿਆਰ ਕਰਿਆ, ਉਹ ਆਪਾਂ ਕਲੀਆਂ ਵਾਲਾ ਕਰਿਆ ਜੀ ਐਵੇਂ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ ਇਹ, ਜਿਹੜਾ ਇਹ ਵੀਅਰ ਕਰਕੇ ਵੀ ਬਹੁਤ ਪਿਆਰੀ ਲੁੱਕ ਆਉਣੀ ਹੈ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਦੇ ਆਪਾਂ ਕਲਰ ਡਾਈ ਕਰਵਾਏ ਨੇ ਜੀ। ਪਿਓਰ ਵਾਲੇ ਸਟੱਫ ਦੇ ਜ਼ਿਆਦਾ ਕਲਰ ਡਾਈ ਹੁੰਦੇ ਨੇ। ਉਸ ਤੋਂ ਬਾਅਦ ਹੀ ਆ ਗਿਆ ਆਪਣਾ ਇਹ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ, ਜੋ ਕਿ ਮਕੈਸ ਵਾਲਾ ਹੈਗਾ। ਇਹ ਜਿਹੜੀ ਮਕੈਸ ਹੈ, ਇਹ ਹੈਂਡ ਹੈ, ਹੈਂਡ ਵਾਲੀ ਮਕੈਸ ਹੈ ਜੀ, ਸਾਰੀ ਹੈਂਡ ਨਾਲ ਲੱਗਦੀ ਹੈ ਮਕੈਸ। ਤੇ ਇਹਦੇ ਤੇ ਤੁਸੀਂ ਲੇਸ ਦੀ ਫਿਨਿਸ਼ਿੰਗ ਵੇਖ ਸਕਦੇ ਹੋ, ਬਹੁਤ ਹੀ ਪਿਆਰੀ ਲੇਸ ਲਗਾਈ ਹੋਈ ਹੈ ਮੋਤੀਆਂ ਵਾਲੀ, ਤੇ ਸਾਰੀ ਤੇ ਆਪਣੀ ਹੈਂਡ ਮਕੈਸ ਕੀਤੀ ਹੋਈ ਹੈ ਜੀ, ਫੁੱਲ ਪਿਓਰ ਔਰਗੈਂਜਾ ਦਾ। ਇਹ ਦੁਪੱਟੇ ਦੀ ਵੀ ਲੁੱਕ ਬਹੁਤ ਹੀ ਪਿਆਰੀ ਆਉਣੀ ਹੈ, ਇਹ ਵਰਕ ਵਾਲੀ ਲੁੱਕ ਦਿੰਦਾ ਹੈ। ਬਾਕੀ ਇਹ ਫੁੱਲ ਪਿਓਰ ਔਰਗੈਂਜਾ ਹੈ, ਬਹੁਤ ਪਿਆਰਾ ਹੈ। ਇਹ 'ਚ ਵੀ ਤੁਸੀਂ ਕੋਈ ਵੀ ਕਲਰ ਕਰਵਾ ਸਕਦੇ ਹੋਗੇ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਇਹ ਵੀ ਹੈਂਡ ਵਰਕ ਸੂਟ ਹੈ ਜੀ। ਇਹਦੇ ਵੀ ਆਪਾਂ ਨੇ ਕਾਫੀ ਵਾਰ ਸ਼ਾਇਦ ਸੂਟ ਬਣਵਾ ਦਿੱਤੇ ਇਹ ਵਾਲੇ। ਇਹ ਆਪਣਾ ਕਰੇਪ 'ਚ ਸੂਟ ਆ ਗਿਆ ਜੀ, ਪਰਪਲ ਕਲਰ ਦਾ ਸੂਟ ਹੈਗਾ ਤੇ ਆਪਾਂ ਇਸ ਡਾਰਕ ਪਰਪਲ ਕਲਰ ਦਾ ਟੱਚ ਦਿੱਤਾ ਹੋਇਆ। ਇਹਦਾ ਆਪਾਂ ਘੇਰੇ ਤੇ ਵਰਕ ਹੈਗਾ ਤੇ ਇਹਦੀਆਂ ਦੋ ਕਲੀਆਂ ਜਾਂਦੀਆਂ ਨੇ। ਇਹ ਵਾਲਾ ਆਪਣਾ ਗਲੇ ਦਾ ਵਰਕ ਆ ਗਿਆ, ਨੇੜੇ ਤੋਂ ਤੁਸੀਂ ਫਿਨਿਸ਼ਿੰਗ ਵੇਖ ਸਕਦੇ ਹੋਗੇ। ਇਹ ਇਹਨਾਂ ਦੀਆਂ ਬਾਜੂ ਆ ਗਈਆਂ ਜੀ, ਸੇਮ ਬਾਜੂ ਵਾਲਾ ਸੇਮ ਬਾਟਮ ਤੇ ਵਰਕ ਹੈ ਜੀ, ਡਿਟੋ ਜੀ। ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਇਹ ਕਲਰ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਲਗਾਇਆ ਜੀ ਤੇ ਲੇਸ ਨਾਲ। ਇਹ ਆਪਣਾ ਫੁੱਲ ਪਿਓਰ ਚਨੂਨ ਦਾ ਦੁਪੱਟਾ ਹੈ ਜੀ, ਕਮਲ ਚਨੂਨ ਦਾ ਦੁਪੱਟਾ ਹੈਗਾ। ਇਹ ਤੇ ਆਪਾਂ ਸਾਰਿਆਂ ਨਾਲ ਲੇਸ ਨਾਲ ਫਿਨਿਸ਼ਿੰਗ ਕਰੀ ਹੋਈ ਹੈ ਐਵੇਂ। ਇਹ ਵੀ ਬਹੁਤ ਪਿਆਰਾ ਸੂਟ ਬਣਿਆ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਜੇਕਰ ਤੁਸੀਂ ਆਪਣਾ ਵੀ ਕੋਈ ਬਣਵਾਉਣਾ ਚਾਹੁੰਦੇ ਹੋਗੇ, ਵੀਡੀਓ ਨੂੰ ਦੇਖ ਕੇ ਬਿਲਕੁਲ ਡਿਟੋ ਸੇਮ ਬਣ ਜਾਊਗਾ। ਤੁਸੀਂ ਸਾਤੋਂ ਕੁਝ ਵੀ ਬਣਵਾ ਸਕਦੇ ਹੋਗੇ, ਕੋਈ ਵੀ ਵਰਕ, ਆਰੀ ਵਰਕ, ਪਿੱਟਾ ਵਰਕ ਹੋ ਗਿਆ, ਥ੍ਰੈਡ ਵਰਕ ਤੇ ਹੈਂਡ ਵਰਕ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਸਿਰਫ ਪਲੀਜ਼ ਮੈਸੇਜ ਕਰਿਓ। WhatsApp ਜਿਹੜਾ ਨੰਬਰ ਹੈ WhatsApp ਸਾਡਾ, ਉਹ ਉੱਪਰ ਸ਼ੋ ਹੋ ਰਿਹਾ ਹੋਊਗਾ, ਤੁਸੀਂ ਸਿਰਫ ਉਸ ਤੇ ਸਾਨੂੰ ਮੈਸੇਜ ਕਰ ਸਕਦੇ ਹੋਗੇ। ਧੰਨਵਾਦ ਜੀ ਸਾਡਾ।